ਇੱਕ ਵਾਰ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਆਪਣੀਆਂ ਉਦਾਸੀਆਂ ਦੇ ਦੌਰਾਨ ਲੋਕਾਂ ਨੂੰ ਉਪਦੇਸ਼ ਦਿੰਦੇ ਹੋਏ ਦਿੱਲੀ ਜਾ ਪਹੁੰਚੇ। ਉੱਥੇ ਜਾ ਕੇ ਗੁਰੂ ਸਾਹਿਬ ਨੇ ਮਹਾਵਤਾਂ ਦੇ ਘਰ ਆਰਾਮ ਕਰਨ ਲਈ ਆਪਣਾ ਟਿਕਾਣਾ ਕੀਤਾ। ਮਹਾਵਤਾਂ ਨੂੰ ਵੀ ਇਸ ਗੱਲ ਦੀ ਬਹੁਤ ਜ਼ਿਆਦਾ ਖੁਸ਼ੀ ਹੋਈ ਕਿ ਗੁਰੂ ਸਾਹਿਬ ਜੀ ਦੇ ਪਵਿੱਤਰ ਚਰਨ ਉਹਨਾਂ ਦੇ ਘਰ ਪਏ ਹਨ ਤੇ ਉਹਨਾਂ ਦੀ ਚੰਗੀ ਕਿਸਮਤ ਹੋਣ ਦੇ ਕਾਰਨ ਉਹਨਾਂ ਨੂੰ ਗੁਰੂ ਸਾਹਿਬ ਦੀ ਸੇਵਾ ਕਰਨ ਦਾ ਸੁਭਾਗ ਪ੍ਰਾਪਤ ਹੋਇਆ ਹੈ। ਉਹਨਾਂ ਨੇ ਬਹੁਤ ਪਿਆਰ ਨਾਲ ਗੁਰੂ ਸਾਹਿਬ ਲਈ ਲੰਗਰ ਤਿਆਰ ਕੀਤਾ ਤੇ ਗੁਰੂ ਸਾਹਿਬ ਜੀ ਦਾ ਖੂਬ ਆਦਰ ਸਤਿਕਾਰ ਕੀਤਾ ਤੇ ਸੱਚੇ ਦਿਲ ਨਾਲ ਉਹਨਾਂ ਦੀ ਖੂਬ ਸੇਵਾ ਕੀਤੀ। ਕੁਝ ਦੇਰ ਬਾਅਦ ਜਦ ਗੁਰੂ ਸਾਹਿਬ ਲੰਗਰ ਛਕ ਕੇ ਆਰਾਮ ਕਰ ਰਹੇ ਸਨ ਤਾਂ ਉਹਨਾਂ ਨੂੰ ਅਚਾਨਕ ਹੀ ਲੋਕਾਂ ਦੇ ਰੋਣ ਦੀ ਆਵਾਜ਼ ਸੁਣਾਈ ਦਿੱਤੀ। ਗੁਰੂ ਸਾਹਿਬ ਤੁਰੰਤ ਉੱਠੇ ਤੇ ਉੱਥੇ ਜਾ ਪਹੁੰਚੇ। ਗੁਰੂ ਸਾਹਿਬ ਲੋਕਾਂ ਨੂੰ ਸਵਾਲ ਕਰਦੇ ਹੋਏ ਉਹਨਾਂ ਦੇ ਦੁਖੀ ਹੋਣ ਦਾ ਕਾਰਨ ਪੁੱਛਦੇ ਹਨ ਤੇ ਉਹਨਾਂ ਦੇ ਰੋਣ ਦਾ ਕਾਰਨ ਪੁੱਛਦੇ ਹਨ। ਲੋਕ ਗੁਰੂ ਸਾਹਿਬ ਨੂੰ ਨਮ ਅੱਖਾਂ ਦੇ ਨਾਲ ਆਪਣਾ ਦੁੱਖ ਦੱਸਦੇ ਹੋਏ ਆਖਦੇ ਹਨ ਕਿ ਹੇ ਗੁਰੂ ਸਾਹਿਬ, ਸਾਡਾ ਹਾਥੀ ਮਰ ਚੁੱਕਾ ਹੈ। ਗੁਰੂ ਸਾਹਿਬ ਉਹਨਾਂ ਤੋਂ ਪੁੱਛਦੇ ਹਨ ਕਿ ਇਸ ਹਾਥੀ ਦਾ ਮਾਲਕ ਕੌਣ ਹੈ? ਤਾਂ ਲੋਕ ਜਵਾਬ ਦਿੰਦੇ ਹੋਏ ਕਹਿੰਦੇ ਹਨ ਕਿ ਇਹ ਹਾਥੀ ਪਰਮ ਬੇਗ ਦਾ ਹੈ, ਜੋ ਕਿ ਦਿੱਲੀ ਦਾ ਬਾਦਸ਼ਾਹ ਹੈ। ਤਾਂ ਗੁਰੂ ਸਾਹਿਬ ਲੋਕਾਂ ਤੋਂ ਪੁੱਛਦੇ ਹਨ ਕਿ ਜੇਕਰ ਇਹ ਹਾਥੀ ਉਸ ਬਾਦਸ਼ਾਹ ਦਾ ਹੈ ਤਾਂ ਤੁਹਾਡੇ ਰੋਣ ਦਾ ਕਾਰਨ ਕੀ ਹੈ? ਤਾਂ ਲੋਕ ਨਮ ਅੱਖਾਂ ਦੇ ਨਾਲ ਉਹਨਾਂ ਨੂੰ ਉੱਤਰ ਦਿੰਦੇ ਹੋਏ ਕਹਿੰਦੇ ਹਨ ਕਿ ਹੇ ਗੁਰੂ ਸਾਹਿਬ, ਇਹ ਹਾਥੀ ਸਾਡੀ ਜ਼ਿੰਦਗੀ ਦੀ ਕਮਾਈ ਦਾ ਸਾਧਨ ਸੀ। ਇਸ ਦੀ ਦੇਖ ਰੇਖ ਕਰਨ ਦੇ ਬਦਲੇ ਸਾਡੇ ਘਰ ਦੀ ਰੋਜ਼ੀ ਰੋਟੀ ਚੱਲਦੀ ਸੀ ਤੇ ਹੁਣ ਇਸ ਹਾਥੀ ਦੇ ਮਰਨ ਦੇ ਨਾਲ ਸਾਡੀ ਰੋਜ਼ੀ ਰੋਟੀ ਵੀ ਬੰਦ ਹੋ ਜਾਵੇਗੀ ਤੇ ਸਾਨੂੰ ਰੋਟੀ ਦੀ ਖਾਤਰ ਪਤਾ ਨਹੀਂ ਕਿੱਥੇ-ਕਿੱਥੇ ਧੱਕੇ ਤੇ ਦਰ-ਦਰ ਦੀਆਂ ਠੋਕਰਾਂ ਖਾਣੀਆਂ ਪੈਣਗੀਆਂ। ਤਾਂ ਗੁਰੂ ਸਾਹਿਬ ਉਹਨਾਂ ਨੂੰ ਹੌਸਲਾ ਦਿੰਦੇ ਹਨ ਤੇ ਉਹਨਾਂ ਤੋਂ ਪੁੱਛਦੇ ਹਨ ਕਿ ਜੇਕਰ ਇਹ ਮਰੇ ਹੋਏ ਹਾਥੀ ਵਿੱਚ ਅਚਾਨਕ ਹੀ ਜਾਨ ਪੈ ਜਾਵੇ ਤੇ ਇਹ ਹਾਥੀ ਮੁੜ ਜੀ ਉੱਠੇ ਤਾਂ ਕੀ ਤੁਹਾਡਾ ਦੁੱਖ ਖਤਮ ਹੋ ਜਾਵੇਗਾ? ਤਾਂ ਸਾਰੇ ਲੋਕ ਗੁਰੂ ਸਾਹਿਬ ਦੇ ਵੱਲ ਹੈਰਾਨੀ ਨਾਲ ਦੇਖਦੇ ਹੋਏ ਪੁੱਛਦੇ ਹਨ ਕਿ ਹੇ ਗੁਰੂ ਸਾਹਿਬ, ਇਹ ਸਭ ਕਿਵੇਂ ਸੰਭਵ ਹੋ ਸਕਦਾ ਹੈ?
ਤੇ ਕੋਈ ਮਰਿਆ ਹੋਇਆ ਜੀਵ ਕਿਵੇਂ ਜਿੰਦਾ ਹੋ ਸਕਦਾ ਹੈ? ਤਾਂ ਗੁਰੂ ਸਾਹਿਬ ਉਹਨਾਂ ਨੂੰ ਕਹਿਣ ਲੱਗੇ ਕਿ ਤੁਸੀਂ ਬਸ ਇਸ ਹਾਥੀ ਦੇ ਮੁਖ ਨੂੰ ਛੂਹ ਕੇ ਵਾਹਿਗੁਰੂ ਦਾ ਜਾਪ ਕਰੋ। ਤਾਂ ਲੋਕਾਂ ਨੇ ਗੁਰੂ ਸਾਹਿਬ ਦਾ ਹੁਕਮ ਮੰਨ ਕੇ ਹਾਥੀ ਦੇ ਮੁਖ ਉੱਤੇ ਹੱਥ ਫੇਰਿਆ ਤੇ ਵਾਹਿਗੁਰੂ ਦਾ ਜਾਪ ਕੀਤਾ, ਜਿਸ ਨਾਲ ਉਸ ਮਰੇ ਹੋਏ ਹਾਥੀ ਦੇ ਵਿੱਚ ਫਿਰ ਤੋਂ ਜਾਨ ਪੈ ਗਈ ਤੇ ਉਹ ਮੁੜ ਜੀ ਉੱਠਿਆ। ਸਾਰੇ ਲੋਕ ਗੁਰੂ ਸਾਹਿਬ ਦਾ ਇਹ ਕੌਤਕ ਦੇਖ ਕੇ ਹੈਰਾਨ ਰਹਿ ਗਏ ਤੇ ਉਹ ਬੜੇ ਪਿਆਰ ਨਾਲ ਗੁਰੂ ਸਾਹਿਬ ਦੇ ਚਰਨ ਸਪਰਸ਼ ਕਰਕੇ ਆਸ਼ੀਰਵਾਦ ਪ੍ਰਾਪਤ ਕਰਨ ਲੱਗੇ। ਗੁਰੂ ਸਾਹਿਬ ਨੇ ਜੋ ਕੌਤਕ ਕੀਤਾ, ਉਸ ਦੀ ਖਬਰ ਸਾਰੇ ਮੁਹੱਲੇ ਵਿੱਚ ਫੈਲ ਗਈ ਤੇ ਇਹ ਖਬਰ ਬਾਦਸ਼ਾਹ ਪਰਮ ਬੇਗ ਕੋਲ ਵੀ ਪਹੁੰਚ ਗਈ। ਉਹ ਬਾਦਸ਼ਾਹ ਤੁਰੰਤ ਹੀ ਇਹ ਖਬਰ ਸੁਣ ਕੇ ਆਪਣੇ ਹਾਥੀ ਤੇ ਸਵਾਰ ਹੋ ਗਿਆ ਤੇ ਗੁਰੂ ਸਾਹਿਬ ਦੇ ਪਾਸ ਉਹਨਾਂ ਦੇ ਦਰਸ਼ਨ ਕਰਨ ਲਈ ਪਹੁੰਚ ਗਿਆ ਤੇ ਉਹ ਗੁਰੂ ਸਾਹਿਬ ਨੂੰ ਕਹਿੰਦਾ ਹੈ ਕਿ ਹੇ ਗੁਰੂ ਸਾਹਿਬ, ਮੈਨੂੰ ਸੁਣਨ ਵਿੱਚ ਆਇਆ ਹੈ ਕਿ ਤੁਸੀਂ ਮੇਰੇ ਮਰੇ ਹੋਏ ਹਾਥੀ ਨੂੰ ਮੁੜ ਜਿਉਂਦਾ ਕੀਤਾ ਹੈ। ਹੁਣ ਤੁਸੀਂ ਇਸ ਹਾਥੀ ਨੂੰ ਉਸੇ ਤਰ੍ਹਾਂ ਹੀ ਮਾਰ ਕੇ ਵਿਖਾਓ ਜਿਵੇਂ ਤੁਸੀਂ ਇਸ ਨੂੰ ਜਿਉਂਦਾ ਕੀਤਾ ਹੈ। ਤਾਂ ਗੁਰੂ ਸਾਹਿਬ ਕਹਿੰਦੇ ਹਨ ਕਿ ਹੇ ਭਾਈ, ਜੇਕਰ ਇਹ ਹਾਥੀ ਮਰ ਜਾਵੇਗਾ ਤਾਂ ਇਸ ਪਰਿਵਾਰ ਦੇ ਰੋਜ਼ਗਾਰ ਦੀ ਜ਼ਿੰਮੇਵਾਰੀ ਤੁਹਾਨੂੰ ਹੀ ਲੈਣੀ ਪਵੇਗੀ। ਤਾਂ ਬਾਦਸ਼ਾਹ ਗੁਰੂ ਸਾਹਿਬ ਨੂੰ ਕਹਿਣ ਲੱਗਾ ਕਿ ਹੇ ਫਕੀਰ ਜੀ, ਤੁਸੀਂ ਇਸ ਪਰਿਵਾਰ ਦੀ ਰੋਜ਼ਗਾਰ ਦੀ ਚਿੰਤਾ ਬਿਲਕੁਲ ਵੀ ਨਾ ਕਰੋ। ਇਹਨਾਂ ਦੇ ਰੋਜ਼ਗਾਰ ਦੀ ਇੰਤਜ਼ਾਮ ਦੀ ਜ਼ਿੰਮੇਵਾਰੀ ਹੁਣ ਮੇਰੇ ਦਰਬਾਰ ਦੀ ਹੋਵੇਗੀ ਤੇ ਇਸ ਪਰਿਵਾਰ ਦਾ ਅਨਾਜ ਹੁਣ ਮੇਰੇ ਦਰਬਾਰ ਵਿੱਚੋਂ ਹੀ ਆਵੇਗਾ। ਤੁਸੀਂ ਬਸ ਮੇਰੀਆਂ ਅੱਖਾਂ ਦੇ ਮੂਹਰੇ ਇਸ ਹਾਥੀ ਨੂੰ ਉਵੇਂ ਹੀ ਮਾਰ ਕੇ ਦਿਖਾਓ ਜਿਵੇਂ ਤੁਸੀਂ ਇਸ ਵਿੱਚ ਜਾਨ ਪਾਈ ਸੀ। ਤਾਂ ਗੁਰੂ ਸਾਹਿਬ ਨੇ ਬਾਦਸ਼ਾਹ ਦੇ ਕਹਿਣ ਤੇ ਤੇ ਉਸਨੂੰ ਯਕੀਨ ਦਿਵਾਉਣ ਦੀ ਖਾਤਰ ਗੁਰਬਾਣੀ ਦਾ ਇੱਕ ਅਜਿਹਾ ਸ਼ਬਦ ਉਚਾਰਨ ਕੀਤਾ ਜਿਸ ਨਾਲ ਉਹ ਹਾਥੀ ਫੇਰ ਦੁਬਾਰੇ ਤੋਂ ਮਰ ਜਾਂਦਾ ਹੈ। ਤਾਂ ਬਾਦਸ਼ਾਹ ਇਹ ਦੇਖ ਕੇ ਹੈਰਾਨ ਹੋ ਜਾਂਦਾ ਹੈ ਤੇ ਉਹ ਫਿਰ ਤੋਂ ਉਸ ਹਾਥੀ ਨੂੰ ਦੁਬਾਰਾ ਜਿਉਂਦਾ ਕਰਨ ਲਈ ਗੁਰੂ ਸਾਹਿਬ ਦੇ ਅੱਗੇ ਬੇਨਤੀ ਕਰਦਾ ਹੈ। ਤਾਂ ਗੁਰੂ ਸਾਹਿਬ ਬਾਦਸ਼ਾਹ ਨੂੰ ਬਚਨ ਕਰਦੇ ਹੋਏ ਸਮਝਾਉਂਦੇ ਹਨ ਕਿ ਹੇ ਭਾਈ, ਕਿਸੇ ਦਾ ਜਿਉਣਾ ਮਰਨਾ ਸਭ ਉਸ ਅਕਾਲ ਪੁਰਖ ਵਾਹਿਗੁਰੂ ਦੇ ਹੱਥ ਹੈ। ਅਸੀਂ ਤਾਂ ਬਸ ਉਸ ਅਕਾਲ ਪੁਰਖ ਅੱਗੇ ਅਰਦਾਸ ਬੇਨਤੀ ਹੀ ਕਰ ਸਕਦੇ ਹਾਂ ਕਿ ਉਹ ਆਪਣਾ ਕੀਤਾ ਹੋਇਆ ਫੈਸਲਾ ਬਦਲ ਦੇਣ, ਤੇ ਅਸੀਂ ਵੀ ਅਜਿਹਾ ਹੀ ਕੀਤਾ ਹੈ ਤੇ ਵਾਹਿਗੁਰੂ ਨੇ ਵੀ ਸਾਡੇ ਉੱਤੇ ਦਇਆ ਕੀਤੀ ਹੈ ਤੇ ਸਾਡੇ ਕੀਤੀ ਹੋਈ ਅਰਦਾਸ ਨੂੰ ਪੂਰਾ ਕੀਤਾ ਹੈ ਤੇ ਉਸ ਪਰਮਾਤਮਾ ਦੇ ਕੀਤੇ ਹੋਏ ਫੈਸਲੇ ਦਾ ਮਾਣ ਰੱਖਣਾ ਸਾਡਾ ਫਰਜ਼ ਬਣਦਾ ਹੈ। ਜਦੋਂ ਬਾਦਸ਼ਾਹ ਗੁਰੂ ਸਾਹਿਬ ਦੇ ਮੁਖ ਤੋਂ ਅਜਿਹੇ ਬੋਲ ਸੁਣਦਾ ਹੈ ਤਾਂ ਉਸਦੇ ਮਨ ਵਿੱਚ ਗੁਰੂ ਸਾਹਿਬ ਦੇ ਪ੍ਰਤੀ ਬਹੁਤ ਸ਼ਰਧਾ ਭਾਵਨਾ ਪੈਦਾ ਹੋ ਜਾਂਦੀ ਹੈ ਤੇ ਉਸਦਾ ਜੀਵਨ ਸਫਲ ਹੋ ਜਾਂਦਾ ਹੈ।
ਤੇ ਉਹ ਗੁਰੂ ਸਾਹਿਬ ਦੇ ਬਚਨਾਂ ਦਾ ਮਾਣ ਰੱਖਦੇ ਹੋਏ ਉਸ ਪਰਿਵਾਰ ਨੂੰ ਇੱਕ ਦੂਸਰਾ ਹਾਥੀ ਭੇਂਟ ਕਰ ਦਿੰਦਾ ਹੈ, ਤਾਂ ਜੋ ਉਸ ਦੇ ਪਾਲਣ ਪੋਸ਼ਣ ਦੇ ਬਦਲੇ ਉਹਨਾਂ ਦੀ ਰੋਜ਼ੀ ਰੋਟੀ ਬਿਨਾਂ ਕਿਸੇ ਰੁਕਾਵਟ ਤੋਂ ਚੱਲਦੀ ਰਹੇ ਤੇ ਉਹਨਾਂ ਨੂੰ ਰੋਟੀ ਦੀ ਖਾਤਰ ਦਰ-ਦਰ ਤਰਸਣਾ ਨਾ ਪਵੇ।